ਉਸ ਤੋਂ ਬਾਅਦ ਧੰਨਵਾਦ ਹੈ ਸਾਡੇ ਡੀਸੀ ਸਾਹਿਬ ਦਾ, ਮੈਡਮ ਰਾਜਵਿੰਦਰ ਕੌਰ ਖਹਿਰਾ ਜੀ ਦਾ, ਜਿਨ੍ਹਾਂ ਨੇ ਆਉਣਾ ਸੀ, ਕੁਛ ਰੁਝੇਵੇਂ ਕਰਕੇ ਉੱਥੇ ਆ ਨਹੀਂ ਸਕੇ। ਮੈਨੂੰ ਵੀ ਫੋਨ ਆਇਆ ਸੀ, ਡੀਸੀ ਸਾਹਿਬ ਨੂੰ ਵੀ ਫੋਨ ਆਇਆ ਸੀ, ਉਹਨਾਂ ਤੋਂ ਮੌਕੇ ਲੱਗੀ ਹੈ। ਤੇ ਮੈਂ ਆਪਣੀ ਪੂਰੀ ਟੀਮ ਵੱਲੋਂ ਇਸ ਪਰਿਵਾਰ ਨੂੰ ਬੇਨਤੀ ਕਰਦਾ, ਜਦੋਂ ਵੀ ਅੱਗੋਂ ਤੁਹਾਨੂੰ ਕਿਸੇ ਚੀਜ਼ ਦੇ ਵੀ ਤੁਸੀਂ ਕਹੋਗੇ, ਅਸੀਂ 24 ਘੰਟੇ ਤੁਹਾਡੇ ਲਈ ਹਾਜ਼ਰ ਹਾਂ। ਤੇ ਡੀਸੀ ਸਾਹਿਬ ਨੇ ਕਹਿਤਾ ਹੈਗਾ ਕਿ ਤੁਹਾਨੂੰ ਥੋੜ੍ਹੀ ਜਿਹੀ ਗ੍ਰਾਂਟ ਮਿਲਣੀ ਹੈ, ਉਹ ਆਪਾਂ ਜਿੰਨੀ ਜਲਦੀ ਹੋ ਸਕੇ ਤੁਸੀਂ ਕਾਗਜ਼ ਭੇਜੋ ਤੇ ਤੁਹਾਨੂੰ ਕਾਗਜ਼ ਦੇ ਤੇ ਉਹ ਅਸੀਂ ਤੁਹਾਨੂੰ ਕਰਵਾ ਕੇ ਅਗਲੀ ਰਸੋਈ ਦਾ ਵੀ ਥੋੜ੍ਹਾ ਚੱਲ ਉਹ ਵੀ ਕਰਵਾ ਦਾਂਗੇ। ਤੇ ਮੈਂ ਆਪਣੇ ਵੱਲੋਂ, ਆਪਣੀ ਪੂਰੀ ਟੀਮ ਵੱਲੋਂ ਡੀਸੀ ਸਾਹਿਬ ਦਾ ਇਸ ਕਾਜ ਤੇ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਕਰਦਾ ਤੇ ਮੈਂ ਡੀਸੀ ਸਾਹਿਬ ਨੂੰ ਬੇਨਤੀ ਕਰਾਂਗਾ, ਮਾਡਲ ਸ਼ਮਸ਼ਾਨ ਘਾਟ ਦੇ ਵਿੱਚ ਸਿਰਫ ਬਹੁਤ ਵਧੀਆ ਉਪਰਾਲਾ ਕਰਕੇ ਡੀਸੀ ਸਾਹਿਬ ਦੇ ਛਤਰ ਛਾਇਆ ਹੇਠ ਮੈਡਮ ਰਾਜਵਿੰਦਰ ਕੌਰ ਖਹਿਰਾ ਦੇ ਥਰੂ ਅੱਜ ਅਸੀਂ ਚਾਬੀਆਂ ਦੇ ਦਿੱਤੀਆਂ। ਮੈਡਮ ਰਾਜਵਿੰਦਰ ਕੌਰ ਖਹਿਰਾ ਨੇ ਆਉਣਾ ਨਹੀਂ ਸੀ, ਕਿਸੇ ਰੁਝੇਵੇਂ ਕਰਕੇ ਰਹਿ ਗਏ। ਮੈਂ ਆਪਣੇ ਵੱਲੋਂ, ਆਪਣੀ ਪੂਰੀ ਟੀਮ ਦਾ ਇਸ ਪਰਿਵਾਰ ਨੂੰ ਹਰ ਤਰ੍ਹਾਂ ਦੀ ਸਹਾਇਤਾ ਵਾਸਤੇ ਧੰਨਵਾਦ ਕਰਦਾ ਉਸ ਗੁਰੂ ਸਾਹਿਬ ਦਾ, ਜਿਨ੍ਹਾਂ ਨੇ ਸਾਨੂੰ ਇਹ ਸੇਵਾ ਦੇ ਲਈ ਮੌਕਾ ਦਿੱਤਾ। ਲਗਭਗ 2.5 ਕੁ ਮਹੀਨੇ ਲੱਗੇ ਜੀ, ਰੁਪਈਆ 4 ਕੁ ਲੱਖ ਰੁਪਏ ਲੱਗੇ। ਬਹੁਤ ਬਹੁਤ ਧੰਨਵਾਦ ਜੀ, thank you ਜੀ।
ਜੁਆਇੰਟ ਐਕਸ਼ਨ ਕਮੇਟੀ ਤੇ ਸਾਡੇ ਡੀਸੀ ਸਾਹਿਬ ਦੇ ਸਹਿਯੋਗ ਦੇ ਨਾਲ ਅੱਜ ਉਸ ਘਰ ਦੇ ਜਿਹੜੇ ਮੈਂਬਰ ਹੈ, ਉਹਨਾਂ ਨੂੰ ਚਾਬੀਆਂ ਦਿੱਤੀਆਂ ਜਾ ਰਹੀਆਂ ਤੇ ਉਹਨਾਂ ਦੇ ਘਰ ਦਾ ਅੱਜ ਓਪਨਿੰਗ ਕੀਤੀ ਗਈ ਹੈ।
ਨਾ ਕੋ ਮੈਂ ਇਹਨਾਂ ਨੂੰ ਜਾਣਨਾ, ਬਹੁਤ ਹੀ ਚੰਗੇ ਇਨਸਾਨ ਨੇ, ਸੇਵਾ ਵਾਲੇ ਨੇ। ਪਿੱਛੇ ਵੀ ਨਗਰ ਕੀਰਤਨ ਨਿਕਲਿਆ ਸੀ ਤੇ ਮੈਂ ਦੇਖਿਆ ਕਿ ਇੱਕ ਇੱਕ ਛੋਟੀ ਛੋਟੀ ਚੀਜ਼ ਦਾ ਇਹਨਾਂ ਨੇ ਧਿਆਨ ਰੱਖਿਆ। ਉੱਥੇ ਆਪ ਜਾ ਕੇ ਚੈੱਕ ਕਰਦੇ ਸੀ, ਇੰਸਪੈਕਸ਼ਨ ਕਰਦੇ ਸੀ, ਫਿਰ ਦੂਜੇ ਦਿਨ ਆ ਕੇ ਚੈੱਕ ਕਰਦੇ ਸੀ ਵੀ ਜੋ ਮੈਂ ਕਹਿ ਕੇ ਗਿਆ ਹੋਇਆ ਕਿ ਨਹੀਂ ਹੋਇਆ। ਇੱਦਾਂ ਹੀ ਇਸ ਘਰ ਬਣਾਉਣ ਵਿੱਚ ਇਹਨਾਂ ਦੀਆਂ ਬੈਸਟ ਵਿਸ਼ਿਜ਼, ਇਹਨਾਂ ਦਾ ਆਸ਼ੀਰਵਾਦ ਸਾਡੇ ਸਾਰੇ ਮੈਂਬਰਾਂ ਨਾਲ ਰਿਹਾ।
ਡੀਸੀ ਸਾਹਿਬ, ਇਹ ਜਿਹੜੀ ਸਾਡੀ ਜੁਆਇੰਟ ਐਕਸ਼ਨ ਕਮੇਟੀ ਨਾ ਥੋੜ੍ਹੀ ਦੇਰ ਤੋਂ ਹੀ ਬਣੀ ਹੈ, ਪਰ ਥੋੜ੍ਹੀ ਦੇਰ 'ਚ ਹੀ ਇਹਨੇ ਬੜੀਆਂ ਮੱਲਾਂ ਮਾਰਤੀਆਂ ਨੇ। ਇਹ ਘਰ ਬਣਿਆ, ਹੋਰ ਵੀ ਕਈ ਕੰਮ ਨੇ। ਸਾਡੇ ਮਲਕ ਸਾਹਿਬ, ਮੇਰਾ ਵੀਰ ਜਸਵਿੰਦਰ ਜੀ, ਚਾਵਲਾ ਜੀ, ਭਾਰਦਵਾਜ ਸਾਹਿਬ, ਚੋਪੜਾ ਸਾਹਿਬ, ਸਾਰੇ ਜਣੇ ਤੇ ਹੋਰ ਵੀ ਸਾਥੀ, ਇਹ ਬੜੀ ਮਿਹਨਤ ਕਰਦੇ ਨੇ। ਜਸਵਿੰਦਰ ਜੀ, ਜਦੋਂ ਮੈਂ ਗੁਰਦੁਆਰਾ ਦਾ ਪ੍ਰਧਾਨ ਸੀ, ਉਦੋਂ ਵੀ ਉੱਥੇ ਹੁੰਦੇ ਸੀ, ਉੱਥੇ ਵੀ ਬੜੀ ਸੇਵਾ ਕਰਦੇ ਹੁੰਦੇ ਸੀ। ਹੁਣ ਇੱਥੇ ਵੀ, ਤੇ ਜਿਹੜੀਆਂ ਵੀ ਪਾਲਿਸੀਜ਼ ਸਰਕਾਰ ਦੀਆਂ ਆ ਰਹੀਆਂ ਨੇ, ਅਸੀਂ ਸਰਕਾਰ ਨਾਲ ਪੂਰਾ ਸਹਿਯੋਗ ਦਿਆਂਗੇ। ਤੁਸੀਂ ਸਾਨੂੰ ਹੁਕਮ ਕਰਨਾ ਹੈ। ਹੁਣ ਜਿਵੇਂ ਮੈਡੀਕਲ ਦੀ ਆ ਰਹੀ ਹੈ 8 ਤਰੀਕ ਨੂੰ ਤੁਸੀਂ ਦੱਸਿਆ, ਤੇ ਅਸੀਂ ਥਾਂ ਥਾਂ ਤੇ ਕੈਂਪ ਲਾ ਕੇ ਲੋਕਾਂ ਨੂੰ ਜਾਗਰੂਕ ਕਰਕੇ ਉਹਨਾਂ ਦੇ ਜਿਹੜੇ ਕਾਰਡ ਬਣਾਉਣੇ ਨੇ, ਅਸੀਂ ਤੁਹਾਡੇ ਸਾਰਿਆਂ ਦਾ ਸਹਿਯੋਗ ਦਿਆਂਗੇ। ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਕੋਈ ਚੰਗਾ ਬੰਦਾ ਆਵੇ ਤੇ ਮਨ ਨੂੰ ਖੁਸ਼ੀ ਹੁੰਦੀ। ਬਹੁਤ ਧੰਨਵਾਦ ਜੀ।
ਸਭ ਤੋਂ ਪਹਿਲਾਂ ਤਾਂ ਮੈਂ ਅੱਜ ਤੁਹਾਡੇ ਸਾਰਿਆਂ ਨਾਲ ਫਤਿਹ ਦੀ ਸਾਂਝ ਪਾਉਣਾ ਚਾਹੁੰਦਾ। ਸ਼੍ਰੀ ਵਾਹਿਗੁਰੂ ਜੀ ਦਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਅਸੀਂ ਇਸ ਪਰਿਵਾਰ ਲਈ ਤੁਸੀਂ ਸਾਰਿਆਂ ਨੇ ਸਾਰਾ ਕੰਮ ਹੀ, ਮੈਂ ਤਾਂ ਕਹਿ ਰਿਹਾ ਤੁਹਾਡੀ ਜੁਆਇੰਟ ਐਕਸ਼ਨ ਕਮੇਟੀ ਵੱਲੋਂ, ਚਾਵਲਾ ਜੀ ਹੈ, ਸਾਹਨੀ ਸਾਹਿਬ ਹੈ, ਬਬਲੂ ਜੀ ਹੈ, ਸਾਰੇ ਜਿੰਨੇ ਮੋਹਤਬਰ ਇੱਥੇ ਆਏ ਆ, ਤੁਸੀਂ ਸਾਰਿਆਂ ਨੇ ਕਰਵਾ ਕੇ ਦਿੱਤਾ। ਮੇਰੀ ਖੁਸ਼ਨਸੀਬੀ ਹੈ ਕਿ ਤੁਸੀਂ ਮੈਨੂੰ ਇਸ ਮੌਕੇ ਤੇ, ਜਦੋਂ ਨੀਂਹ ਪੱਥਰ ਰੱਖਿਆ ਸੀ ਉਦੋਂ ਵੀ ਉਸ ਮੌਕੇ ਤੇ ਸੱਦਿਆ ਸੀ ਤੇ ਮੇਰਾ ਫਰਜ਼ ਵੀ ਸੀ ਕਿ ਜਦੋਂ ਇੰਨਾ ਵਧੀਆ ਤੁਸੀਂ ਉਪਰਾਲਾ ਕਰਦੇ ਪਏ ਹੋ ਤੇ ਮੇਰਾ ਆਉਣਾ ਵੀ ਬਣਦਾ ਸੀ, ਭਾਵੇਂ ਜਿੰਨੇ ਮਰਜ਼ੀ ਰੁਝੇਵੇਂ ਹੋਣ। ਇਹ ਸਭ ਤੋਂ ਵਧੀਆ ਇੱਕ ਨੇਕ ਕੰਮ ਤੁਸੀਂ ਕੀਤਾ। ਅੱਗੇ ਵੀ ਕਦੇ ਵੀ ਤੁਸੀਂ ਇਸ ਤਰ੍ਹਾਂ ਦਾ ਕੋਈ ਨੇਕ ਕੰਮ ਜਦੋਂ ਕਰੋਗੇ, ਮੈਂ ਹਮੇਸ਼ਾ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਹਮੇਸ਼ਾ ਤੁਹਾਡੇ ਨਾਲ ਆਵਾਂਗਾ, ਖੜਾਂਗਾ ਔਰ ਜੋ ਵੀ ਮੈਂ ਬਣ ਸਕਦਾ ਉਹ ਮੈਂ ਕਰਾਂਗਾ ਵੀ। ਅੱਜ ਬਹੁਤ, ਦੇਖੋ, ਸਾਲ ਦਾ ਅਖੀਰਲਾ ਦਿਨ ਹੈ ਐਂਡ ਤੁਸੀਂ ਸੋਚਦੇ ਹੋ ਕਿ ਵੀ ਅਖੀਰਲੇ ਦਿਨ ਕੀ ਵੀ ਸਾਲ ਦੀ ਕੀ ਤੁਹਾਡੀ ਜਿਹੜੀ ਅਚੀਵਮੈਂਟ, ਉਪਲਬਧੀਆਂ, ਚੰਗੀ ਜਿਹੜੀ ਮੈਮਰੀਜ਼ ਹੈ ਉਹ ਕੀ ਰਹਿੰਦੀਆਂ। ਤੇ ਇੱਕ ਬਹੁਤ ਵਧੀਆ ਮੈਮਰੀ ਤੁਸੀਂ ਸਾਡੇ ਲਈ ਵੀ ਦਿੱਤੀ ਹੈ ਤੇ ਜਿਹੜੇ ਪਰਿਵਾਰ ਲਈ ਤੁਸੀਂ ਇੰਨਾ ਕੁਛ ਕੀਤਾ ਤੇ ਅਗਾਂਹ ਵੀ ਤੁਸੀਂ ਅੱਜ ਜਿਵੇਂ ਵਾਅਦਾ ਕੀਤਾ ਕਿ ਉਹਨਾਂ ਦੀ ਆਪਾਂ ਹਮੇਸ਼ਾ ਨਾਲ ਖੜਾਂਗੇ। ਇੱਕ ਬੜਾ ਵਧੀਆ ਜਿਹੜਾ ਇੱਕ ਸਾਲ ਦਾ ਅਖੀਰਲਾ ਦਿਨ ਆਪਾਂ ਜਿਹੜਾ ਅੱਜ ਗੁਜ਼ਾਰਿਆ ਹੈਗਾ। ਤੁਸੀਂ ਜਿਵੇਂ ਦੱਸਿਆ, ਹੋਰ ਵੀ ਜਿਹੜੇ ਤੁਹਾਡੇ ਉਪਰਾਲੇ ਆ, ਜਿਵੇਂ ਕੂੜੇ ਦਾ ਡੰਪ ਬਾਰੇ ਤੁਸੀਂ ਕਿਹਾ ਕਿ ਉੱਥੇ ਤੁਸੀਂ ਉਹਨੂੰ ਹਟਾ ਕੇ ਯਾਦਗਾਰ ਸ਼ਹੀਦ ਭਗਤ ਸਿੰਘ ਜੀ ਦੀ ਯਾਦ ਦੇ ਵਿੱਚ ਤੁਸੀਂ ਕਰਨਾ ਚਾਹੁੰਦੇ ਹੋ, ਉਹਦੇ ਵਿੱਚ ਵੀ ਪ੍ਰਸ਼ਾਸਨ ਜਿਹੜਾ ਤੁਹਾਡੇ ਨਾਲ ਹਮੇਸ਼ਾ ਖੜ੍ਹਾ ਰਹੂਗਾ। ਸਰਕਾਰ ਦੀ ਵੀ ਜੋ ਹਰ ਸੰਭਵ ਸਹਾਇਤਾ ਹੋਣੀ ਹੈ, ਉਹਦੇ ਵੱਲੋਂ ਤੁਹਾਨੂੰ ਮੈਂ ਆਸ਼ਵਾਸਨ ਦਿੰਦਾ ਤੁਹਾਨੂੰ ਕਿ ਬਬਲੂ ਜੀ ਵੀ ਖੜ੍ਹੇ ਆ, ਮੈਡਮ ਰਾਜਿੰਦਰ ਕੌਰ ਥਿਆੜਾ ਜੀ ਜਿਹੜੇ ਨੀਂਹ ਪੱਥਰ ਵੇਲੇ ਆਏ ਸੀਗੇ, ਉਹਨਾਂ ਨੇ ਵੀ ਮੈਨੂੰ ਫੋਨ ਕਰਕੇ ਦੱਸਿਆ ਕਿ ਉਹ ਇੱਕ ਤਾਂ ਧੰਨਵਾਦੀ ਨੇ ਅੱਜ ਦੇ ਕਾਰਜ ਲਈ ਤੇ ਅਗਾਂਹ ਵੀ ਜਦੋਂ ਵੀ ਆਪਾਂ ਕੋਈ ਚੰਗਾ ਕਾਰਜ ਸਮਾਜ ਲਈ ਕਰਨਾ ਚਾਹਾਂਗੇ, ਹਮੇਸ਼ਾ ਤੁਹਾਡੇ ਨਾਲ ਰਵਾਂਗੇ। ਸੋ ਬਹੁਤ ਬਹੁਤ ਧੰਨਵਾਦ ਤੁਹਾਡੇ ਸਾਰਿਆਂ ਦਾ, ਬਹੁਤ ਹੀ ਚੰਗਾ ਤੁਸੀਂ ਉਪਰਾਲਾ ਕੀਤਾ ਹੈਗਾ ਤੇ ਅਗਾਂਹ ਵੀ ਮੈਂ ਇਹੀ ਉਮੀਦ ਕਰਦਾ ਕਿ ਆਪਾਂ ਇਸੇ ਤਰ੍ਹਾਂ ਰਲ ਮਿਲ ਕੇ ਚੰਗੇ ਕਾਰਜਾਂ ਲਈ ਕਰਦੇ ਰਵਾਂਗੇ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ। ਹਾਂਜੀ।
ਡੀਸੀ ਸਾਹਿਬ ਦੇ ਇਹ ਸਾਡੇ ਛੋਟੇ ਜਿਹੇ ਉਪਰਾਲੇ ਵਾਸਤੇ ਵੀ ਡੀਸੀ ਸਾਹਿਬ ਨੇ ਇੰਟਰਸਟ ਲਿਆ ਔਰ ਇੱਥੇ ਪਹਿਲਾਂ ਵੀ ਹੋ ਕੇ ਗਏ, ਦੂਸਰੀ ਵਾਰ ਫਿਰ ਆਪਣਾ ਰੁਝੇਵਿਆਂ ਚੋਂ ਟਾਈਮ ਕੱਢ ਕੇ ਆਏ। ਮੈਂ ਬਹੁਤ ਬਹੁਤ ਆਪਣੇ
ਦਿਲ ਤੋਂ, ਇਹਨਾਂ ਦੀ ਗਹਿਰਾਈਆਂ ਤੋਂ, ਦਿਲ ਦੀ ਗਹਿਰਾਈਆਂ ਤੋਂ ਇਹਨਾਂ ਦਾ welcome ਕਰਦਾ, ਸਤਿਕਾਰ ਕਰਦਾ, ਕਿਉਂਕਿ ਇਹਨਾਂ ਨੇ ਜਿਸ ਤਰ੍ਹਾਂ ਅਸੀਂ ਇਸ ਪਰਿਵਾਰ ਦੀ ਮਦਦ ਕੀਤੀ ਹੈ, ਇਸ ਦੇ ਵਿੱਚ ਇਹਨਾਂ ਨੇ ਬਹੁਤ ਜ਼ਿਆਦਾ ਇੰਟਰਸਟ ਦਿਖਾਇਆ ਔਰ ਇਹਦੇ ਨਾਲ ਸਾਨੂੰ ਵੀ ਹੌਸਲਾ ਮਿਲਦਾ ਹੈ ਇਸ ਚੀਜ਼ ਦੇ ਨਾਲ ਕਿ ਐਡੇ ਵੱਡੇ ਅਫਸਰ ਹੋ ਕੇ ਇਹਨਾਂ ਨੇ ਸਾਡੇ ਇਸ ਕੰਮ ਤੇ ਜਿੰਨਾ ਇੰਟਰਸਟ ਦਿਖਾਇਆ। ਅਸੀਂ ਚਾਹੁੰਦੇ ਹਾਂ ਕਿ ਵੀ ਸਾਡੇ ਵਾਂਗੂ ਹੋਰ ਵੀ ਸੰਸਥਾਵਾਂ ਇੱਦਾਂ ਦੇ ਕੰਮ ਕਰਨ ਤੇ ਜਿਸ ਹਿਸਾਬ ਨਾਲ ਡੀਸੀ ਸਾਹਿਬ ਦਾ ਆਸ਼ੀਰਵਾਦ ਨਾਲ ਸਾਨੂੰ ਮਿਲਿਆ, ਬਹੁਤ ਅੱਛੀ ਗੱਲ ਹੈ। ਬਾਕੀ ਜਿੱਦਾਂ ਬਬਲੂ ਜੀ ਦੱਸ ਰਹੇ ਸੀਗੇ ਕਿ ਅਸੀਂ ਜਿਹੜਾ ਮਕਾਨ ਬਣਾਇਆ, ਸਾਰਿਆਂ ਨਾਲ ਜਿਹੜੀ ਸਾਡੀ ਜੁਆਇੰਟ ਐਕਸ਼ਨ ਕਮੇਟੀ ਦੀ ਟੀਮ ਹੈ, ਸਾਰਿਆਂ ਨਾਲੋਂ ਵੱਡਾ ਉਪਰਾਲਾ ਸਾਡਾ ਜਿਹੜਾ ਉੱਥੇ ਕੂੜੇ ਦਾ ਡੰਪ ਹਟਾਇਆ ਜਿਹੜਾ ਸੀ ਉੱਥੇ ਸਾਡਾ ਉਹ ਸੀਗਾ, ਜਿਹਨੂੰ ਅਸੀਂ ਜ਼ਰੂਰ ਮੇਨ ਮੁੱਖ ਰੱਖਦੇ ਹੈਗੇ ਹਾਂ ਕਿ ਕੂੜੇ ਦਾ ਡੰਪ ਹਟਾ ਕੇ ਹੁਣ ਅਸੀਂ ਉੱਥੇ ਇੱਕ ਜਿਹੜੀ ਵਾਲ ਬਣਾ ਰਹੇ ਹਾਂ ਭਗਤ ਸਿੰਘ ਦੀ ਯਾਦ ਦੇ ਵਿੱਚ, ਉਹ ਵੀ ਅਸੀਂ ਡੀਸੀ ਸਾਹਿਬ ਨੂੰ ਹੁਣ ਨਜ਼ਰ ਪਾਵਾਂਗੇ ਉੱਥੇ। ਤੇ ਉਹ ਮੇਨ ਸਾਡਾ ਉਪਰਾਲਾ ਹੋ ਰਿਹਾ ਹੈ। ਬਾਕੀ ਡੀਸੀ ਸਾਹਿਬ ਦਾ ਇੱਥੇ ਆਉਣ ਤੇ, ਬਬਲੂ ਜੀ ਦਾ ਆਉਣ ਤੇ ਔਰ ਆਪਣੀ ਸਾਰੀ ਕਮੇਟੀ ਦਾ, ਜਿਨ੍ਹਾਂ ਨੇ ਸਾਡਾ ਸਾਥ ਦਿੱਤਾ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ।
ਮਾਣਯੋਗ ਡੀਸੀ ਸਾਹਿਬ ਅੱਜ ਇੱਥੇ ਆਏ ਨੇ। ਮੈਂ ਤੁਹਾਨੂੰ ਇੱਥੇ ਆਉਣ ਤੇ ਜੀ ਆਇਆਂ ਕਹਿਣਾ ਤੇ ਮੈਨੂੰ ਖੁਸ਼ੀ ਹੈ ਕਿ ਇਸ ਘਰ ਦਾ ਨੀਂਹ ਪੱਥਰ ਵੀ ਡੀਸੀ ਸਾਹਿਬ ਨੇ ਰੱਖਿਆ ਸੀ ਤੇ ਅੱਜ ਚਾਬੀਆਂ ਵੀ ਡੀਸੀ ਸਾਹਿਬ ਨੇ ਦਿੱਤੀਆਂ ਨੇ।
ਧੰਨਵਾਦੀ ਹਾਂ ਡੀਸੀ ਸਾਹਿਬ ਜਲੰਧਰ, ਸਾਨੂੰ ਐਸੇ ਡੀਸੀ ਮਿਲੇ ਹਨ ਕਿ ਅੱਜ ਤੱਕ ਅਸੀਂ, ਮੇਰੀ 70 ਸਾਲ ਦੀ ਉਮਰ ਹੈ, ਅਸੀਂ ਨਹੀਂ ਕੋਈ ਦੇਖਿਆ ਕਿ ਇੱਦਾਂ ਦਾ ਡੀਸੀ ਸਾਹਿਬ ਮਿਲਿਆ ਹੋਵੇ ਕਿਸੇ ਨੂੰ, ਜਿਹੜੇ ਡਾਊਨ ਟੂ ਅਰਥ ਨੇ, ਜਿਹੜੇ ਛੋਟੇ ਛੋਟੇ ਕੰਮ ਵਿੱਚ ਵੀ ਹੌਸਲਾ ਅਫਜ਼ਾਈ ਕਰਨ ਵਾਸਤੇ ਪਹੁੰਚਦੇ ਹਨ। ਤੇ ਬਹੁਤ ਫਖਰ ਦੇ ਨਾਲ ਅਸੀਂ ਕਹਿ ਰਹੇ ਹਾਂ ਕਿ ਇਹ ਡੀਸੀ ਸਾਹਿਬ ਐਸੇ ਹੋਣ ਤੇ ਐਸੇ ਹੋਣ, ਇਹਨਾਂ ਵੱਲ ਦੇਖ ਕੇ ਪ੍ਰਸ਼ਾਸਨ ਜੇ ਅਗਰ ਰੀਸ ਕਰੇ ਇਹਨਾਂ ਦੀ, ਤੇ ਸਾਡਾ ਪੰਜਾਬ ਜਿਹੜਾ ਸਵਰਗ ਬਣ ਸਕਦਾ ਹੈ। ਤੇ ਬਹੁਤ ਹੀ ਤਹਿ ਦਿਲ ਤੋਂ ਅਸੀਂ ਕਹਿ ਰਹੇ ਹਾਂ ਕਿ ਡੀਸੀ ਸਾਹਿਬ ਨੇ ਅੱਜ ਸਾਨੂੰ ਖਰੀਦ ਲਿਆ, ਜਿੱਥੇ ਖੜੇ ਕਰਨ ਅਸੀਂ ਉੱਥੇ ਹੀ ਖੜੇ ਹੋ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਹੀ ਜ਼ਿਆਦਾ ਧੰਨਵਾਦੀ ਹਾਂ ਜੁਆਇੰਟ ਐਕਸ਼ਨ ਕਮੇਟੀ ਦੇ ਸਾਰੇ ਟੀਮ ਦੇ ਮੈਂਬਰਾਂ ਦਾ। ਤੁਹਾਨੂੰ ਪਤਾ ਜਦੋਂ ਇਸ ਸਾਲ ਸਾਡੇ ਜਲੰਧਰ ਦੇ ਵਿੱਚ ਮੀਂਹ ਦੇ ਕਾਰਨ ਕਾਫੀ ਨੁਕਸਾਨ ਹੋਇਆ ਸੀ, ਘਰ ਵਗੈਰਾ ਟੁੱਟ ਗਏ ਸੀਗੇ। ਸਾਨੂੰ ਯਾਦ ਹੈ ਸਤੰਬਰ ਤੋਂ ਬਾਅਦ ਅਸੀਂ ਇਸ ਘਰ ਦੀ ਜਿਹੜੀ ਹੈ ਨੀਂਹ ਪੱਥਰ ਰੱਖੇ ਗਏ ਸੀ, ਜਦੋਂ ਜੁਆਇੰਟ ਐਕਸ਼ਨ ਕਮੇਟੀ ਨੇ ਇਹ ਨਿਸ਼ਚੈ ਕੀਤਾ ਸੀ ਕਿ ਇਹ ਘਰ ਜਿਹੜਾ ਅਸੀਂ ਬਣਵਾ ਕੇ ਦੇਵਾਂਗੇ। ਹਰਮੇਸ਼ ਕੌਰ ਮਾਤਾ ਜੀ ਜਿਹੜੇ ਘਰ ਦੇ ਮੁਖੀ ਨੇ, ਉਹਨਾਂ ਦਾ ਪਰਿਵਾਰ ਇੱਥੇ ਰਹਿੰਦਾ ਸੀ। ਤੇ ਮੈਨੂੰ ਅੱਜ ਦੱਸਦੇ ਹੋਏ, ਇਹ ਜਾਣਕਾਰੀ ਦਿੰਦੇ ਹੋਏ ਬਹੁਤ ਖੁਸ਼ੀ ਹੋ ਰਹੀ ਹੈ ਕਿ ਇਸ ਕਮੇਟੀ ਨੇ ਨਾ ਸਿਰਫ ਆਪਣਾ ਵਾਅਦਾ ਪੂਰਾ ਕੀਤਾ, ਬਿਲਕੁਲ ਹੀ ਡਿੱਗੇ ਹੋਏ ਘਰ ਨੂੰ ਅੱਜ ਤੁਹਾਡੇ ਸਾਹਮਣੇ ਹੈ, ਪੂਰਾ ਕਰਵਾਇਆ, ਸਮੇਂ ਸਿਰ ਸਿਆਲਾਂ ਦੇ ਵਿੱਚ ਹੀ ਪੂਰਾ ਕਰਵਾਇਆ, ਤਾਂ ਜੋ ਉਹਨਾਂ ਦਾ ਜਿਹੜਾ ਪਰਿਵਾਰ ਹੈ ਮਾਤਾ ਜੀ ਦਾ, ਉਹ ਆਪਣੇ ਇਸ ਅੱਜ ਘਰ ਦੇ ਵਿੱਚ ਜਿਹੜਾ ਦਾਖਲ ਹੋ ਗਿਆ।
ਮੈਂ ਧੰਨਵਾਦੀ ਹਾਂ ਮੈਡਮ ਰਾਜਵਿੰਦਰ ਕੌਰ ਥਿਆੜਾ ਜੀ ਦਾ। ਮੈਨੂੰ ਯਾਦ ਹੈ ਜਦੋਂ ਨੀਂਹ ਪੱਥਰ ਰੱਖਣ ਆਏ ਸੀ, ਉਹਨਾਂ ਨੇ ਵੀ ਆਪਣਾ ਜਿਹੜਾ ਪੂਰਨ ਸਹਿਯੋਗ ਦੇਣ ਦਾ ਵਾਅਦਾ ਕੀਤਾ ਸੀ। ਇਸੇ ਤਰ੍ਹਾਂ ਅਸੀਂ ਹਮੇਸ਼ਾ ਹੀ ਜ਼ਿਲ੍ਹਾ ਪ੍ਰਸ਼ਾਸਨ, ਪੰਜਾਬ ਸਰਕਾਰ, ਜਿੰਨੇ ਵੀ ਸਾਡੇ ਸਮਾਜ ਸੇਵੀ ਸੰਸਥਾਵਾਂ ਹੈ, ਉਹਨਾਂ ਦੇ ਨਾਲ ਮਿਲ ਕੇ ਕੋਈ ਵੀ ਇਸ ਤਰ੍ਹਾਂ ਦੀ ਕੋਈ ਦਿੱਕਤ ਆਊਗੀ, ਹਮੇਸ਼ਾ ਨਾਲ ਖੜ੍ਹੇ ਰਵਾਂਗੇ। ਤੇ ਅੱਜ ਅਸੀਂ ਪਰਿਵਾਰ ਨੂੰ ਵੀ ਇਹ ਵਾਅਦਾ ਕੀਤਾ ਕਿ ਅੱਗੇ ਵੀ ਜੇ ਉਹਨਾਂ ਨੂੰ ਕੋਈ ਵੀ ਲੋੜ ਉਹਨਾਂ ਨੂੰ ਮਹਿਸੂਸ ਹੁੰਦੀ ਹੈ, ਉਹ ਬੇਝਿਜਕ ਸਾਨੂੰ ਜਿਹੜਾ ਆ ਕੇ ਦੱਸਣ, ਜੁਆਇੰਟ ਐਕਸ਼ਨ ਕਮੇਟੀ ਨੂੰ ਆ ਕੇ ਦੱਸਣ। ਅਸੀਂ ਮਿਲ ਕੇ ਸਰਕਾਰ ਰਾਹੀਂ ਇਹਨਾਂ ਨੂੰ ਪੂਰੀ ਜਿਹੜੀ ਹਰ ਸੰਭਵ ਸਹਾਇਤਾ ਜਿਹੜੀ ਪ੍ਰਦਾਨ ਕਰਾਂਗੇ। ਬਹੁਤ ਬਹੁਤ ਧੰਨਵਾਦ।
ਕੀ ਨਾਮ ਆਪਣਾ?
ਮੇਰਾ ਨਾਂ ਜੀ ਹਰਮੇਸ਼ ਆ।
ਕਿਹੜੀ ਜਗ੍ਹਾ ਰਹਿੰਦੇ ਤੁਸੀਂ?
ਬੂਟਾ ਪਿੰਡ ਵਿੱਚ।
ਅੱਜ ਜਿਹੜਾ ਮਕਾਨ ਬਣਾਇਆ, ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਨੂੰ?
ਹਾਂਜੀ, ਬਹੁਤ ਵਧੀਆ।
ਕਿਹੜੀ ਕਮੇਟੀ ਵੱਲੋਂ ਬਣਾਇਆ ਗਿਆ?
ਹਾਂਜੀ, ਇੰਨਾ ਮੈਨੂੰ ਨਾਮ ਨਹੀਂ ਪਤਾ, ਤਾਂ ਬਹੁਤ ਵਧੀਆ ਕੰਮ ਸਾਡਾ ਕਰਾਇਆ। ਹਾਂਜੀ, ਸਾਨੂੰ ਛੱਤ ਦਿੱਤੀ ਆ। ਉਹਨਾਂ ਦਾ ਮਾਲਕ ਬਹੁਤ ਬਹੁਤ ਕਿਰਪਾ ਕਰੇ ਉਹਨਾਂ ਦੇ ਉੱਤੇ।
ਤੇ ਘਰ ਤੁਹਾਡਾ ਪਹਿਲਾਂ ਜਿਹੜਾ ਕਹਿ ਰਹੇ ਕਿ ਘਰ ਢਹਿ ਗਿਆ ਸੀ, ਉਹ ਬਾਰਿਸ਼ਾਂ ਦੇ ਵਿੱਚ ਢਹਿਆ ਸੀ?
ਹਾਂਜੀ ਜੀ, ਪਹਿਲੀ 2 ਤਰੀਕ ਨੂੰ ਬਾਰਿਸ਼ ਬਹੁਤ ਸੀਗੀ। ਉਸ ਦਿਨ ਜ਼ਮੀਨ ਥੱਲੇ ਬਹਿਣ ਲੱਗ ਪਈ ਤਾਂ ਘਰ ਡਿੱਗਣ ਲੱਗ ਪਿਆ। ਤਾਂ ਫੇਰ ਅਸੀਂ ਹੌਲੀ ਬੱਚੇ ਸਾਰੇ ਬਾਹਰ ਕੱਢ ਲਏ, ਤਾਂ ਆਪ ਵੀ ਅਸੀਂ ਨਿਕਲ ਆਏ, ਤੇ ਬਾਕੀ ਜੋ ਸਮਾਨ ਸੀਗਾ ਉਹ ਸਾਰਾ ਟੁੱਟ ਗਿਆ।
ਤੇ ਉਸ ਤੋਂ ਬਾਅਦ ਹੁਣ ਜਦ ਘਰ ਬਣਾਇਆ ਤੇ ਸਮਾਨ ਵੀ ਨਵਾਂ ਲਿਆ?
ਨਹੀਂ ਜੀ, ਹਜੇ ਸਮਾਨ ਸਾਡੇ ਨਹੀਂ ਲਿਆ ਜੀ, ਸਾਡੇ ਕੋਲ ਹਜੇ ਪੈਸੇ ਨਹੀਂ ਹੈ।
ਜੀ। ਤੇ ਕਿੰਨੇ ਟਾਈਮ ਦੇ ਵਿੱਚ ਤੁਹਾਡਾ ਘਰ ਤਿਆਰ ਹੋ ਗਿਆ?
ਜੀ, 4 ਮਹੀਨੇ ਹੋ ਗਏ ਹੋਣੇ, 8-9ਵੇਂ ਮਹੀਨੇ ਦਾ ਹੋਇਆ ਸ਼ੁਰੂ। ਡਿੱਗ ਗਿਆ ਸੀ 9ਵੇਂ ਮਹੀਨੇ 'ਚ, ਤੇ 15-20 ਦਿਨਾਂ ਬਾਅਦ ਸ਼ੁਰੂ ਕਰ ਦਿੱਤਾ ਸੀਗਾ।
ਜੀ, ਤੇ ਕਿੱਦਾਂ ਕਮੇਟੀ ਤੱਕ ਤੁਸੀਂ ਪਹੁੰਚੇ, ਕਿੱਦਾਂ ਉਹਨਾਂ ਨੂੰ ਕਿੱਦਾਂ ਦੱਸਿਆ ਕਿ ਸਾਡਾ ਘਰ ਇੱਦਾਂ ਖਰਾਬ ਹੋ ਗਿਆ?
ਮੈਂ ਕਿਹਾ ਜੀ, ਮੈਂ ਨਾ ਇੱਕ ਮੁੰਡੇ ਨਾਲ ਲੈ ਕੇ ਤਾਂ ਲੱਕੀ ਬਰਾਏ ਕੋਲ ਪਹਿਲਾਂ ਗਈ ਸੀ।
ਜੀ, ਜੀ।
ਉਹਨਾਂ ਨੂੰ ਮੈਂ ਕਿਹਾ ਵੀ ਸਾਡਾ ਘਰ ਡਿੱਗ ਗਿਆ ਆ ਤੇ ਸਾਡੇ ਕੋਲ ਪੈਸਾ ਧੇਲਾ ਨਹੀਂ ਆ, ਬਈ ਤੁਸੀਂ ਦੇਖੋ ਕਿੱਦਾਂ ਕਰਨੀ। ਉਹ ਕਹਿੰਦਾ ਕੋਈ ਨਹੀਂ ਮਾਤਾ ਜੀ, ਘਬਰਾਓ ਨਾ, ਕਰਦੇ ਹਾਂ ਗੱਲਬਾਤ। ਫੇਰ ਸੁਆਮੀ ਹੁਣਾਂ ਨੂੰ ਨੂਰ ਮਹਿਲ ਫੋਨ ਕਰਤਾ, ਉਹਨਾਂ ਨੂੰ ਫੋਟੋ ਭੇਜੀ। ਉਹ ਵੀ ਕਹਿੰਦੇ ਤੁਸੀਂ ਦੱਸਿਆ ਕਾਹਤੇ ਨਹੀਂ, ਤੁਹਾਡਾ ਘਰ ਇੰਨਾ ਬੁਰੀ ਤਰ੍ਹਾਂ ਡਿੱਗਿਆ ਆ। ਫਿਰ ਅਸੀਂ ਕਿਹਾ ਭੈਣ ਜੀ ਵੀ ਸਾਡਾ ਹੈ ਨਾ ਦਿਮਾਗ ਹੀ ਘੁੰਮ, ਪਤਾ ਹੀ ਨਹੀਂ ਲੱਗਦਾ ਸੀ ਕਰੀਏ ਕੀ, ਕਿਤੇ ਬੈਠਣ ਨੂੰ ਵੀ ਜਗ੍ਹਾ ਹੈ ਨਹੀਂ ਸੀਗੀ। ਤੇ ਸਾਡੇ ਗੁਆਂਢੀਆਂ ਨੇ ਸਾਨੂੰ 4 ਦਿਨ ਰੱਖਿਆ। ਉਸ ਤੋਂ ਬਾਅਦ ਸਾਹਮਣੇ ਗੁਆਂਢੀ ਆ, ਤੇ ਉਹਨਾਂ ਨੇ ਸਾਨੂੰ 3 ਮਹੀਨੇ ਰੱਖਿਆ।
ਜੀ।
ਹਾਂਜੀ, ਉਹਨਾਂ ਦਾ ਵੀ ਬਹੁਤ ਧੰਨਵਾਦ ਮੈਂ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ ਔਖੇ ਵੇਲੇ ਦੇ ਵਿੱਚ ਘਰ 'ਚ ਛੱਤ ਦਿੱਤੀ ਆ।
ਅੱਜ ਡੀਸੀ ਸਾਹਿਬ ਵੀ ਤੁਹਾਡੇ ਘਰ ਦਾ ਜਿਵੇਂ ਉਦਘਾਟਨ ਕਰਨ ਪਹੁੰਚੇ ਸੀ, ਤੇ ਕਿੱਦਾਂ ਲੱਗਿਆ ਫਿਰ?
ਬਹੁਤ ਵਧੀਆ ਲੱਗਿਆ ਜੀ ਮੈਨੂੰ, ਬਹੁਤ ਵਧੀਆ। ਅਸੀਂ ਗਰੀਬਾਂ ਦੇ ਘਰ ਕਹਿੰਦੇ ਹੁੰਦੇ, ਦਿਲੋਂ ਜਦੋਂ ਡੀਸੀ ਸਾਹਿਬ ਆਏ ਆ ਤਾਂ ਬੜਾ ਮਨ ਦੇ ਵਿੱਚ ਨਾ ਖੁਸ਼ੀ ਹੋਈ ਆ। ਤਾਂ ਅੱਗੇ ਵੀ ਆਏ ਸੀਗੇ ਨੀਂਹ ਪੱਥਰ ਰੱਖਣ।
ਜੀ।
ਹਾਂਜੀ, ਹੁਣ ਦੂਜੀ ਵਾਰੀ ਆਏ ਆ।
ਠੀਕ।
ਹਾਂਜੀ।